ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਘੱਗਰ ਦੇ ਹਾਲਾਤ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਦਿਨ ਹੋ ਗਿਆ ਇਕੱਤੀ ਤਰੀਕ, ਦਿਨ ਐਤਵਾਰ, ਵਕਤ ਹੈ ਇਸ ਵਕਤ ਦੋ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ। ਇੱਥੋਂ ਦੇ ਹਾਲਾਤ ਨੇ, ਜਿਵੇਂ ਤੁਸੀਂ ਦੇਖਿਆ ਕਿ ਖਨੌਰੀ ਤੋਂ ਲਹਿੰਦੇ ਵਾਲੇ ਪਾਸੇ ਅਣਦਾਣਾ ਪੁਲ ਦੇ ਉੱਪਰ ਦੀਆਂ ਇਹ ਤਸ- ਤਸਵੀਰਾਂ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਪਰੰਤੂ ਅਜੇ ਤੱਕ ਇਹ ਹਾਲਾਤ ਕਿਸੇ ਤਰ੍ਹਾਂ ਘਬਰਾਉਣ ਵਾਲੇ ਨਹੀਂ ਨੇ। ਪਰੰਤੂ ਜਿਵੇਂ ਪਿੱਛੇ ਪਤਾ ਲੱਗ ਰਿਹਾ ਹੈ ਕਿ ਪਾਣੀ ਹੋਰ ਬੜੀ ਤੇਜ਼ੀ ਨਾਲ ਵੱਧ ਰਿਹਾ ਹੈਗਾ। ਖਨੌਰੀ ਇਸ ਵਕਤ ਜੋ ਉੱਥੋਂ ਦਾ ਗੇਜ ਹੈ, ਉਹ ਸੱਤ ਸੌ ਚੁਤਾਲੀ ਤੇ ਚੱਲ ਰਿਹਾ ਹੈਗਾ ਔਰ ਲਗਾਤਾਰ ਵਧਣ ਦੀ ਸਥਿਤੀ ਵਿੱਚ ਹੈ ਅਜੇ ਵੀ। ਔਰ ਇੱਥੋਂ ਦੇ ਜਿਹੜੇ ਹਾਲਾਤ ਨੇ ਤੁਸੀਂ ਇਹ ਬਰਕਰਾਰ ਉਸੇ ਤਰ੍ਹਾਂ ਨੇ। ਕੁਝ ਦਿਨ ਪਹਿਲਾਂ ਵੀ ਇੱਥੇ ਇਸੇ ਸਪੀਡ ਦੇ ਵਿੱਚ ਚੱਲੇ ਸੀ, ਤਾਂ ਅਜੇ ਉਹ ਸਥਿਤੀ ਹੈ, ਪਰੰਤੂ ਉਹ ਤੋਂ ਜ਼ਿਆਦਾ ਪਾਣੀ ਅਜੇ ਨਹੀਂ ਵਧਿਆ ਹੈਗਾ ਤੇ ਅਜੇ ਸਥਿਤੀ ਇੱਥੋਂ ਦੀ ਕੰਟਰੋਲ 'ਚ ਹੈ। ਤੁਸੀਂ ਇੱਥੋਂ ਦੇ ਹਾਲਾਤ ਨੇ, ਅਣਦਾਣਾ ਅਣਦਾਣਾ ਤੋਂ ਅੱਗੇ ਮੰਡਵੀ ਤੱਕ ਇਹ ਇਸੇ ਤਰ੍ਹਾਂ ਦੇ ਹਾਲਾਤ ਨੇ। ਕਿਸੇ ਤਰ੍ਹਾਂ ਕੋਈ ਘਬਰਾਉਣ ਵਾਲੀ ਲੋੜ ਨਹੀਂ ਹੈਗੀ। ਇਹ ਡਰੇਨ ਮਹਿਕਮੇ ਵੱਲੋਂ ਜੋ ਘੱਗਰ ਦੀ ਸਥਿਤੀ ਨੂੰ ਦੇਖਦੇ ਹੋਏ ਇਹ ਮਿੱਟੀ ਦੇ ਥੈਲੇ ਭਰਵਾਏ ਜਾ ਰਹੇ ਨੇ, ਇੱਥੋਂ ਦੀ ਜਿਹੜੀ ਸਥਿਤੀ ਨੇ ਉਸ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਆਫ ਆਫਤ ਆਉਂਦੀ ਹੈ ਤਾਂ ਇਹ ਸਮੇਂ ਸਿਰ ਜਿੱਥੇ ਵੀ ਲੋੜ ਪਊਗੀ ਉੱਥੇ ਉਹਨੇ ਮਿੱਟੀ ਦੇ ਜਿਹੜੇ ਥੈਲੇ ਨੇ ਲੈ ਕੇ ਜਾ ਸਕਦੇ ਨੇ। ਇਹ ਤੁਸੀਂ ਇੱਥੋਂ ਦੇ ਹਾਲਾਤ ਦੇਖ ਲਓ ਕਿ ਹਾਂ, ਡਰੇਨ ਮਹਿਕਮੇ ਵੱਲੋਂ ਆਪਣੇ ਇੰਤਜ਼ਾਮ ਕੀਤੇ ਜਾ ਰਹੇ ਨੇ। ਇਹ ਲੇਬਰ ਲਾ ਕੇ ਜਿਹੜੇ ਥੈਲੇ ਭਰੇ ਜਾਣੇ, ਇਹ ਸਾਰੇ ਹੀ ਇਸੇ ਹੀ ਬੰਨ ਵਾਸਤੇ ਘੱਗਰ ਦੇ, ਜਿੱਥੇ ਕੋਈ ਕਿਸੇ ਤਰ੍ਹਾਂ ਦੀ ਕੋਈ ਬੰਨ ਨਾਜ਼ੁਕ ਦਿਸੂਗਾ, ਉੱਥੇ ਇਹ ਥੈਲੇ ਮਿੱਟੀ ਦੇ ਭਰ ਕੇ ਉੱਥੇ ਲਾਏ ਜਾਣਗੇ। ਹੁਣ ਤੋਂ ਪਹਿਲਾਂ ਹੀ ਇਹ ਆਪਣੀ ਸਥਿਤੀ ਨੂੰ ਕੰਟਰੋਲ ਵਿੱਚ ਕਰਨ ਵਾਸਤੇ ਲਗਾਏ ਜਾ ਰਹੇ ਨੇ। ਇਹ ਤੁਸੀਂ ਇੱਥੋਂ ਦੇ ਹਾਲਾਤ ਦੇਖ ਲਓ ਕਿ ਪ੍ਰਸ਼ਾਸਨ ਵੱਲੋਂ ਵੀ ਆਪਣੀ ਪੂਰੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਖਨੌਰੀ ਜਿਹੜਾ ਆਪਣਾ ਅਣਦਾਣਾ ਪੁਲ ਹੈ, ਉੱਥੇ ਆਪਣੇ ਮਿੱਟੀ ਦੇ ਥੈਲੇ ਭਰਨ ਵਾਸਤੇ ਲੇਬਰ ਲਗਾਈ ਗਈ ਹੈਗੀ। ਤੁਸੀਂ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਦੇਖੋ।